Nakodar ਸ਼ਹਿਰ ਦਾ ਮੇਨ ਬਾਜ਼ਾਰ ਚੋਰਾਂ ਦੇ ਨਿਸ਼ਾਨੇ ਤੇ। R B India T V News ਤੇ ਇਸ ਵੇਲੇ ਦੀ ਵੱਡੀ ਖਬਰ Nakodar ਤੋਂ ਦੱਸਣ ਜਾ ਰਹੇ ਹਾਂ। Nakodar ਦੇ ਵਿੱਚ Rajan Garments ਤੇ ਹੋਈ ਵੱਡੀ ਚੋਰੀ। ਇਹ ਤਸਵੀਰਾਂ ਤੁਸੀਂ Nakodar ਤੋਂ ਦੇਖ ਸਕਦੇ ਹੋ। ਚੋਰਾਂ ਵੱਲੋਂ ਮੇਨ ਬਾਜ਼ਾਰ ਦੇ ਵਿੱਚ ਇਸ ਦੁਕਾਨ ਨੂੰ ਬਣਾਇਆ ਗਿਆ ਨਿਸ਼ਾਨਾ ਔਰ ਦੁਕਾਨ ਤੇ ਮੇਨ ਬਾਜ਼ਾਰ ਦੇ ਵਿੱਚ Rajan Garments ਚੋਰਾਂ ਵੱਲੋਂ ਹੱਥ ਸਾਫ਼ ਕੀਤਾ ਗਿਆ ਔਰ ਤਸਵੀਰਾਂ ਵਿੱਚ ਦੇਖ ਸਕਦੇ ਹੋ। ਲਗਾਤਾਰ Nakodar ਦੇ ਵਿੱਚ ਹੋ ਰਹੀਆਂ ਚੋਰੀਆਂ ਦੇ ਕਾਰਨ ਦੁਕਾਨਦਾਰ ਹੋਏ ਪਰੇਸ਼ਾਨ। ਦੁਕਾਨਦਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਮਿਹਨਤ ਕਰਦਾ ਹੈ, ਪਰ ਉਸਦੇ ਪੱਲੇ ਕੀ ਪੈ ਰਿਹਾ ਹੈ? ਚੋਰੀਆਂ। ਪਰ ਇਹ ਤਸਵੀਰਾਂ Nakodar ਤੋਂ ਦੇਖ ਸਕਦੇ ਹੋ। ਪੁਲਿਸ ਵੀ ਜਿਹੜੀ ਇਸ ਵੇਲੇ ਨਾਕਾਮ ਦਿਸਦੀ ਲੱਗ ਰਹੀ ਹੈ, ਚੋਰ ਨਹੀਂ ਉਹਨਾਂ ਦੇ ਸ਼ਿਕੰਜੇ ਵਿੱਚ ਆ ਰਹੇ। ਇਹ ਵੱਡੀਆਂ ਤਸਵੀਰਾਂ Nakodar ਤੋਂ ਦੇਖ ਸਕਦੇ ਹੋ। ਦੁਕਾਨਦਾਰ ਐਸਐਚਓ ਸਾਹਿਬ ਨੂੰ ਦੱਸ ਰਿਹਾ ਹੈ ਵੀ ਸਾਡੀ ਚੋਰੀ ਜਿਹੜੀ ਦੁਕਾਨ ਤੇ ਕੀਤੀ ਗਈ ਆ ਔਰ ਜਲਦੀ ਤੋਂ ਜਲਦੀ ਜਿਹੜੇ ਚੋਰ ਫੜੇ ਜਾਣ ਔਰ ਸਾਡੀ ਜਿਹੜੀ ਜੋ ਵੀ ਨੁਕਸਾਨ ਕੀਤਾ ਵਾਪਸ ਮਿਲੇ। ਇਹ ਤਸਵੀਰਾਂ Nakodar ਤੋਂ ਤੁਸੀਂ R B India T V News ਤੇ ਦੇਖ ਰਹੇ ਹੋ।
ਮੈਂ ਜੀ ਸਾਹਿਬ ਜੈਨ, Rajan Garments Nakodar ਤੋਂ।
Jain ਸਾਹਿਬ, ਕੀ ਗੱਲਬਾਤ ਹੋਈ?
ਭਾਜੀ, ਸਵੇਰੇ ਜਦੋਂ ਆ ਕੇ ਦੁਕਾਨ ਖੋਲੀ ਆ, ਉੱਥੇ ਆ ਕੇ ਦੇਖਿਆ ਸਾਰੇ ਗੱਲੇ ਟੁੱਟੇ ਪਏ ਸੀਗੇ, ਗੱਲਾ ਖੋਲਿਆ ਦਾ ਸੀਗਾ, ਸਾਰੇ ਦਰਵਾ- ਡਰੋਜ ਵਗੈਰਾ ਸਾਰੇ ਪੱਟ ਕੇ ਚੋਰਾਂ ਨੇ ਹੱਥ ਫੇਰਿਆ ਹੋਇਆ ਸੀਗਾ ਜੀ।
ਕਿੰਨਾ ਕੁ ਨੁਕਸਾਨ ਕਰ ਰਿਹਾ?
ਭਾਜੀ, ਮੇਰੇ ਗੱਲੇ ਦੇ ਵਿੱਚ ਜੀ ਪੈਂਤੀ ਹਜ਼ਾਰ ਰੁਪਇਆ, ਤੀਹ ਪੈਂਤੀ ਹਜ਼ਾਰ ਰੁਪਇਆ ਪਿਆ ਸੀਗਾ, ਨਾਲ ਚਾਂਦੀ ਦੇ ਸਿੱਕੇ ਸੀਗੇ, ਉਹ ਪਿਆ ਸੀਗਾ ਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗਿਆ ਆਪਣਾ?
ਭਾਈ, ਸੀਸੀਟੀਵੀ ਨਹੀਂ ਲੱਗਾ ਰਿਹਾ ਇੱਥੇ, ਕੈਮਰੇ ਨਹੀਂ ਲੱਗੇ ਦੇ ਆਪਣੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ?
ਪੁਲਿਸ ਨੂੰ ਕੰਪਲੇਂਟ ਕਰਤੀ, ਪੁਲਿਸ ਅ, ਹੋ ਗਈ ਹੈ ਜੀ।
ਚੋਰ ਕਿੱਧਰ ਦੀ ਆਏ, ਕੁਛ ਪਤਾ ਲੱਗਾ?
ਭਾਜੀ, ਇੱਧਰ ਸਾਡੇ ਨਾ ਉਧਰ ਉੱਪਰ ਜੰਗਲਾ ਹੈਗਾ ਵਾ, ਜੰਗਲੇ ਦੇ ਉੱਪਰ ਕੰਕਰੀਟ ਦੀ ਸਲੈਬ ਆ, ਸਲੈਬ ਪੱਟ ਕੇ ਜੰਗਲਾ ਖੋਲ ਕੇ ਉਹਦੇ ਚੋਂ ਆਏ ਜੀ।
ਤੇ ਪੁਲਿਸ ਆ ਕੇ ਕੀ ਕਹਿ ਕੇ ਗਈ?
ਪੁਲਿਸ ਤਾਂ ਜੀ ਦੇਖੋ ਹਰ ਵਾਰ ਦੀ ਤਰ੍ਹਾਂ ਇੱਕੋ ਹੀ ਉਹਦੀ ਗੱਲ ਹੈ ਕਿ ਅਸੀਂ ਤੁਸੀਂ ਤੁਹਾਡੇ ਨਾਲ ਆ, ਤੁਹਾਡੇ ਸਹਿਯੋਗ ਦੇਵਾਂਗੇ, ਤੁਹਾਡੇ ਨਾਲ ਕੰਮ ਕਰਾਂਗੇ, ਪਰ ਉਹਨਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਹੈ। ਇੱਥੇ ਗਸ਼ਤ ਨਹੀਂ ਰਾਤੀ ਕੋਈ ਵੀ ਹੁੰਦੀ ਹੈਗੀ, ਕੋਈ ਵੀ ਅੱਗੇ ਕਾਰਵਾਈ ਨਹੀਂ ਹੈਗੀ, ਕੋਈ ਅੱਗੇ ਕੰਮ ਨਹੀਂ ਕਰਦੇ ਹੈਗੇ।
ਚੌਂਕੀਦਾਰ ਵਗੈਰਾ ਹੈਗਾ ਇਸ ਵੇਲੇ?
ਚੌਂਕੀਦਾਰ ਨਹੀਂ ਹੈਗਾ ਜੀ ਸਾਡੇ।
ਬਾਜ਼ਾਰ ਕਿਹੜਾ ਹੈ?
ਇਹ ਸਰਾਫਾ ਬਾਜ਼ਾਰ Nakodar ਜੀ।
ਸਰ, ਕੀ ਮਾਮਲਾ ਜੀ ਇਹ?
ਇੱਕ ਸਾਨੂੰ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਹੈ ਕਿ ਆ ਸਰਾਫਾ ਬਾਜ਼ਾਰ ਦੇ ਵਿੱਚ Rajan Garments ਇੱਥੇ ਕੋਈ ਚੋਰ ਵੱਲੋਂ ਉੱਪਰੋਂ ਦੀ ਛੱਤ ਤੋਂ ਗ੍ਰਿਲ ਪੱਟ ਕੇ ਔਰ ਇੱਥੇ ਇਹਨਾਂ ਦੇ ਗੱਲੇ ਦੇ ਵਿੱਚੋਂ ਕੋਈ ਕੈਸ਼ ਵਗੈਰਾ ਜਿਹੜਾ ਚੋਰੀ ਕੀਤਾ। ਔਰ ਅਸੀਂ ਇਹ ਮੌਕੇ ਤੇ ਆਏ ਆ, ਉੱਪਰ ਵੀ ਦੇਖਿਆ ਸਾਰਾ, ਤੇ ਅਸੀਂ ਇਹਦੇ ਬਾਰੇ ਜਿਹੜਾ ਵਾ ਇਹਨਾਂ ਨਾਲ ਵੀ ਸਾਰੀ ਡਿਸਕਸ, ਬਾਜ਼ਾਰ ਵਾਲਿਆਂ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਵੀ ਇੱਕ ਚੌਂਕੀਦਾਰ ਹਰ ਮਾਰਕੀਟ ਦੇ ਵਿੱਚ ਰੱਖਿਆ ਜਾਵੇ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਨਾਂ ਨੂੰ ਅਪੀਲ ਕਰਾਂਗਾ ਕਿ ਚੌਂਕੀਦਾਰ ਜਿਹੜੇ ਆ ਜ਼ਰੂਰ ਰੱਖਣੇ ਅ, ਪੈਣਗੇ। ਅਸੀਂ ਵੀ ਆਪਣੇ ਵੱਲੋਂ ਗਸ਼ਤ ਟੀਮਾਂ ਲਾਈਆਂ ਹੋਈਆਂ ਨੇ। ਸਾਡੀ ਈਵੀਆਰ ਟੀਮ ਅਲੱਗ ਤੋਂ ਗਸ਼ਤ ਕਰਦੀ ਹੈ, ਦੋ ਮੁਲਾਜ਼ਮ ਮੋਟਰਸਾਈਕਲ ਗਸ਼ਤ ਤੇ ਲਾਏ ਹੋਏ ਆ ਔਰ ਰਾਤ ਮੈਂ ਖੁਦ ਦੋ ਢਾਈ ਵਜੇ ਤੱਕ ਅੱਜ ਵੀ ਆਪ ਸਾਰਾ ਮਤਲਬ ਕਵਰ ਕਰਦਾ ਰਿਹਾ, ਘੁੰਮਦਾ ਰਿਹਾ। ਔਰ ਬਾਕੀ ਕੋਈ ਗੱਲ ਨਹੀਂ, ਇਹਨੂੰ ਅਸੀਂ ਜਲਦੀ ਕਰ ਲਵਾਂਗੇ, ਟਰੇਸ ਕਰਾਂਗੇ।
ਸਰ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਫਿਲਹਾਲ ਅਜੇ ਇਹਨਾਂ ਨੇ ਕੋਈ ਐਸਟੀਮੇਟ ਨਹੀਂ ਆਪਣਾ, ਕਹਿੰਦੇ ਚੈੱਕ ਕਰਕੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇਹਨਾਂ ਦੇ?
ਨਹੀਂ, ਉੱਪਰ ਜਿੱਧਰੋਂ ਦੀ ਕੋਈ ਚੋਰ ਨੇ ਐਂਟਰੀ ਕੀਤੀ, ਉਧਰ ਤਾਂ ਕੈਮਰਾ ਕੋਈ ਹੈ ਨਹੀਂਗਾ। ਬਾਕੀ ਨੀਚੇ ਵੀ ਇਹਨਾਂ ਕੋਲ ਕੈਮਰੇ ਨਹੀਂ ਲੱਗੇ ਹੈਗੇ।